ਸ਼ੇਰਸ਼ਾਹ ਸੂਰੀ ਨੇ ਜਦੋਂ ਜੀਟੀ ਰੋਡ ਬਣਵਾਇਆ ਤਾਂ ਉਸਨੇ ਭਾਰਤ ਨੂੰ ਬਾਕੀ ਦੁਨੀਆ ਦੇ ਨਾਲ ਵਪਾਰਕ ਤੌਰ ਤੇ ਭਾਰਤ ਨੂੰ ਜੋੜ ਦਿੱਤਾ। ਉਸ ਤੋਂ ਬਾਅਦ ਮੁਗਲਾਂ ਨੇ ਉਹਨਾਂ ਵਪਾਰੀਆਂ ਨੂੰ ਆਉਣ ਦੇ ਲਈ ਸਰਾਵਾਂ ਬਣਵਾਈਆਂ ਉਹਨਾਂ ਦੇ ਠਹਿਰਨ ਦੇ ਲਈ, ਜਿਸ ਦੇ ਵਿੱਚੋਂ ਪੰਜਾਬ ਉਹਨਾਂ ਸਰਾਵਾਂ ਦੇ ਨਾਲ ਭਰਿਆ ਪਿਆ। ਤੁਹਾਨੂੰ ਸ਼ਾਇਦ ਉਹਨਾਂ ਬਾਰੇ ਨਹੀਂ ਪਤਾ ਹੋਣਾ, ਪਰ ਪੰਜਾਬ ਪੁਲਿਸ ਨੂੰ ਪਤਾ ਹੈ, ਕਿਉਂਕਿ ਪੰਜਾਬ ਪੁਲਿਸ ਇਹਨਾਂ ਸਰਾਵਾਂ ਨੂੰ ਪੇਪਰ ਦੇ ਵਿੱਚ ਬੜੇ ਹੀ ਚਾਅ ਦੇ ਨਾਲ ਪਾਉਂਦੀ ਹੈ, ਜਿਸ ਦੇ ਵਿੱਚੋਂ ਸਭ ਤੋਂ ਪਹਿਲੀ ਸਰਾਂ ਆ ਜਾਂਦੀ ਹੈ ਜੀ ਸ਼ੰਭੂ ਸਰਾਂ, ਜਿਹੜੀ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ। ਉਸ ਤੋਂ ਬਾਅਦ ਲੁਧਿਆਣੇ ਦੀਆਂ ਦੋ ਸਰਾਵਾਂ, ਇੱਕ ਖੰਨੇ ਹੈ ਤੇ ਇੱਕ ਦੁਰਾਹੇ ਹੈ। ਸਰਾਏ ਲਸ਼ਕਰੀ ਖਾਂ ਖੰਨੇ ਦੇ ਵਿੱਚ ਹੈ ਤੇ ਮੁਗਲ ਸਰਾਂ ਜਿਹੜੀ ਆ ਉਹ ਦੁਰਾਹੇ ਦੇ ਵਿੱਚ ਹੈ। ਜਲੰਧਰ ਦੇ ਵਿੱਚ ਵੀ ਦੋ ਸਰਾਵਾਂ ਨੇ, ਇੱਕ ਸਰਾਏ ਨੂਰ ਮਹਿਲ ਤੇ ਇੱਕ ਦੱਖਣੀ ਸਰਾਂ ਜਿਹੜੀ ਕਿ ਨਕੋਦਰ ਦੇ ਵਿੱਚ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਸਰਾਂ ਬਣਾਈ ਜਿਸ ਨੂੰ ਸਰਾਂ ਏ ਅਮਾਨਤ ਖਾਨ ਜਿਹੜੀ ਆ ਉਹ ਕਿਹਾ ਜਾਂਦਾ ਹੈ। ਲਹਿੰਦੇ ਪੰਜਾਬ ਦੇ ਵਿੱਚ ਲਾਹੌਰ ਦੇ ਵਿੱਚ ਦੋ ਸਰਾਵਾਂ ਬਣਾਈਆਂ ਗਈਆਂ, ਅਕਬਰੀ ਸਰਾਂ ਅਤੇ ਸਰਾਏ ਸਿੰਧੀ। ਇਸ ਤੋਂ ਇਲਾਵਾ ਜੇ ਤੁਹਾਨੂੰ ਪਤਾ ਹੈ ਜਿਹੜੀ ਸਰਾਏ ਨੂਰ ਮਹਿਲ ਹੈ ਉਹ ਕਿਸ ਦੀ ਪਤਨੀ ਨੂਰ ਜਹਾਨ ਦੇ ਨਾਮ ਦੇ ਉੱਤੇ ਬਣੀ ਹੈ, ਤਾਂ ਉਸ ਦਾ ਨਾਮ ਜ਼ਰੂਰ ਮੁਗਲ ਬਾਦਸ਼ਾਹ ਦਾ ਕਮੈਂਟ ਬਾਕਸ ਦੇ ਵਿੱਚ ਦਰਜ ਕਰੋ ਜੀ। Thank you.